ਭੀਖੀ, ਤੀਹ ਜੁਲਾਈ। ਅੱਜ ਵਾਰਡ ਨੰਬਰ ਤੇਰਾਂ ਦੇ ਮਹੱਲਾ ਨਿਵਾਸੀਆਂ ਨੇ ਪਿਛਲੇ ਇੱਕ ਮਹੀਨੇ ਤੋਂ ਗਲੀਆਂ 'ਚ ਖੜੇ ਮੀਂਹ ਦੇ ਗੰਦੇ ਪਾਣੀ ਤੋਂ ਤੰਗ ਆਏ ਲੋਕਾਂ ਨੇ ਨਗਰ ਪੰਚਾਇਤ ਤੇ ਪੰਜਾਬ ਸਰਕਾਰ ਪਿੱਟ ਸਿਆਪਾ ਕੀਤਾ। ਇੰਡੀਅਨ ਨੈਸ਼ਨਲ ਟੀਵੀ ਦੇ ਰਿਪੋਰਟਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਨਗਰ ਪੰਚਾਇਤ ਭੀਖੀ ਦੇ ਪ੍ਰਧਾਨ ਨੂੰ ਵਾਰ-ਵਾਰ ਬੇਨਤੀ ਕੀਤੀ ਹੈ ਕਿ ਗਲੀ ਵਿੱਚ ਖੜੇ ਪਾਣੀ ਤੋਂ ਲੋਕਾਂ ਦਾ ਘਰਾਂ 'ਚੋਂ ਨਿਕਲਣਾ ਮੁਸ਼ਕਿਲ ਹੋ ਗਿਆ ਹੈ।
ਖੜੀ ਹੈ ਜੀ, ਕੀ ਕਹਿਣਾ ਚਾਹੋਗੇ? ਮੰਨ ਲਓ ਜਿਹੜੇ ਲੋਕਾਂ ਦਾ ਜੀਣਾ ਦੁਸ਼ਵਾਰ ਹੋ ਰਿਹਾ।
ਲੋਕਾਂ ਦੀ ਇਹ ਜਾਇਜ਼ ਗੱਲ ਹੈ ਜੀ। ਪਾਣੀ ਗੋਡੇ ਗੋਡੇ ਖੜਾ, ਅੱਠ ਦਿਨ ਹੋ ਗਏ ਜੀ। ਪਹਿਲਾਂ ਕੋਈ ਪ੍ਰੋਪਰ ਅਸੀਂ ਟੋਬੇ 'ਚ ਜਾਂਦਾ ਇਹ ਪਾਣੀ ਜੀ, ਨਾਲੇ ਸਾਫ਼ ਕਰਵਾ ਲਏ। ਟੋਬੇ 'ਚੋਂ ਅਸੀਂ ਪਾਈਪ ਪਾਈਪਲਾਈਨ ਪਾ ਰਹੇ ਹਾਂ, ਮੀਂਹ ਕਰਕੇ ਪੈ ਨਹੀਂ ਰਹੀ, ਉਹ ਦਿੱਕਤ ਆ ਰਹੀ ਆ। ਇਹ ਗਲੀਆਂ ਪਹਿਲਾਂ ਦਸ ਪੰਦਰਾਂ ਸਾਲਾਂ ਤੋਂ ਜੀ ਕੱਚੀਆਂ ਹੀ ਪਈਆਂ ਨੇ। ਇਹਨਾਂ ਦੇ ਮਤੇ ਵੀ ਪੁਰਾਣੇ, ਉਹਨਾਂ ਨੇ ਐਮਸੀਆਂ ਨੇ ਵੀ ਪਾਏ ਹੋਏ ਨੇ, ਪ੍ਰਧਾਨਾਂ ਨੇ ਵੀ ਪਾਏ ਨੇ, ਉਦੋਂ ਪਾਸ ਨਹੀਂ ਹੋਇਆ।
ਇਹਦਾ ਕੋਈ ਛੇਤੀ ਨਿਪਟਾਰਾ ਕਿਵੇਂ ਹੱਲ ਹੋ ਸਕਦਾ ਵੀ ਛੇਤੀ ਜਿਹੜਾ ਪਾਣੀ ਹੈ ਲੋਕਾਂ ਉਹ ਕੱਢਿਆ ਜਾ?
ਅਸੀਂ ਅੱਠ ਨੌ ਅਸੀਂ ਸਾਢੇ ਬਾਰਾਂ ਵਜੇ ਏਡੀ ਸਾਹਿਬ ਨੂੰ ਮਿਲਦੇ ਆ। ਜੇ ਪੈਂਤੀ ਦੀ ਧਾਰਾ 'ਚ ਕਰਵਾਉਣਾ ਪਿਆ, ਜਿਵੇਂ ਵੀ ਹੋਇਆ, ਅਸੀਂ ਛੇਤੀ ਤੋਂ ਛੇਤੀ ਹੱਲ ਕਰਾਂਗੇ ਜੀ।
ਕੋਈ ਹਲਕਾ ਵਿਧਾਇਕ ਨਾਲ ਇਸ ਸੰਬੰਧੀ ਕੋਈ ਗੱਲਬਾਤ ਹੋਈ ਹੋਵੇਗੀ, ਸਰ ਇੱਦਾਂ ਜਿਹੜਾ ਲੋਕਾਂ ਵੱਲੋਂ ਪਿੱਟ ਸਿਆਪਾ ਕੀਤਾ ਜਾ ਰਿਹਾ, ਬੈਨਰ ਲੱਗਣੇ ਜਿਹੜੇ ਸਟਾਰਟ ਹੋ ਰਹੇ ਨੇ ਵੀ ਇੱਥੇ ਕੋਈ ਸਿਆਸੀ ਬੰਦਾ ਬਣੇ।
ਐਮਐਲਏ ਸਾਹਿਬ ਨਾਲ ਵੀ ਅਸੀਂ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਮਿਲ ਕੇ ਆਪਾਂ ਇਹ ਛੇਤੀ ਨਿਪਟਾਰਾ ਕਰ ਦਾਂਗੇ ਜੀ।
ਇੱਥੇ ਅਹ, ਸੁਣਨ ਚ ਆਇਆ ਕਹਿੰਦੇ ਐਮਐਲਏ ਸਾਹਿਬ ਦਾ ਬੀਤੇ ਦਿਨ ਗੇੜਾ ਸੀਗਾ, ਉਦੋਂ ਲੋਕਾਂ ਨੇ ਸਵਾਲ ਕੀਤੇ, ਉਹ ਕਹਿੰਦਾ ਵੀ ਸਾਡੇ ਤਾਂ ਆਪ ਇਹੀ ਗੱਲ ਹੈ, ਅਸੀਂ ਕਰੀਏ। ਇਹ ਇਹ ਗੱਲ ਵੀ ਸੁਣਨ ਨੂੰ ਮਿਲੀ ਹੈ।
ਇਹ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ ਜੀ।